ਲਓ ਵੀ ਦੋਸਤੋ, ਆਹ ਤਸਵੀਰ ਜਿਹੜੀ ਆ ਖਬਰ ਤੁਸੀਂ ਦੇਖ ਰਹੇ ਹੋ, ਇਹ 2013 ਦੀ ਹੈ। 2013 ਚ ਵੀ ਹੜ੍ਹ ਆਏ ਸੀ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਦੋਂ ਮੁੱਠਿਆਂ ਵਾਲਾ ਧੀਰਾ ਘਾਰਾ ਬੰਨ੍ਹ ਦੇ ਉੱਤੇ ਆ ਕੇ ਲੋਕਾਂ ਨੂੰ ਮਿਲਣ ਵਾਸਤੇ ਪਹੁੰਚੇ ਸੀਗੇ। ਤਾਂ ਮੈਂ ਉਹਨਾਂ ਨਾਲ ਜਿਹੜੀ ਗੱਲਬਾਤ ਕਰਦਾ, ਦੇਖੋ ਤੁਸੀਂ ਸਾਰੇ ਕਿਵੇਂ ਮੇਰੇ ਲਈ ਦੇਖ ਰਹੇ, ਕਿਉਂਕਿ ਮੁੱਦਾ ਵੱਡਾ ਸੀ। ਮੁੱਦਾ ਵੱਡਾ ਸੀ ਕਿ ਜਿਹੜਾ ਆਰਫਕੇ ਪਿੰਡ ਦੇ ਵਿੱਚੋਂ ਦੌਲਤਪੁਰਾ, ਚੁਗੱਤੇ ਵਾਲਾ ਜਾਂ ਢੋਲੇ ਵਾਲਾ ਜਾਂ ਉਸ ਤੋਂ ਪਿੱਛੋਂ ਜੀਰੇ ਜਿਹੜਾ ਵੱਡਾ ਸੇਮ ਨਾਲਾ, ਉਹ ਸੇਮ ਦਾ ਪਾਣੀ, ਮੀਂਹ ਦਾ ਪਾਣੀ ਜਿਹੜਾ ਉਹ ਲੈ ਕੇ ਤੇ ਸਤਲੁਜ ਦਰਿਆ 'ਚ ਸੁੱਟਦਾ ਸੀਗਾ। ਤਾਂ ਉੱਥੇ ਇੱਕ ਵੱਡਾ ਦਰ ਬਣਾਉਣ ਦੀ ਲੋੜ ਸੀ ਪਿੰਡ ਨਿਜ਼ਾਮ ਵਾਲੇ ਦੇ ਕੋਲ, ਕਿਉਂਕਿ ਪਾਣੀ ਬੈਕ ਮਾਰ ਸਕਦਾ। ਜੇ ਸੁਲਤਾਨ ਵਾਲਾ ਤੇ ਬਸਤੀ ਰਾਮ ਲਾਲ ਦੇ ਬੰਨ੍ਹ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਧੁੱਸੀ ਬੰਨ੍ਹ ਜਿਹੜਾ ਕਿ ਬਿਲਕੁਲ ਕਮਜ਼ੋਰ ਹੈ, ਤਾਂ ਜਿੱਥੋਂ ਇਹ ਸੇਮ ਨਾਲਾ ਫਾਟ ਦੇ ਵਿੱਚ, ਜਿਹੜੀ ਬਸਤੀ ਰਾਮ ਲਾਲ ਦੀ ਫਾਟ ਆ, ਉਹ 'ਚ ਐਂਟਰ ਕਰਦਾ, ਉੱਥੇ ਇਹ ਬੰਨ੍ਹ ਬਿਲਕੁਲ ਕਮਜ਼ੋਰ ਹੋ ਚੁੱਕਾ। ਤਾਂ ਜੇ ਉਹ ਬੰਨ੍ਹ ਟੁੱਟਦਾ ਹੈ ਤਾਂ ਪਾਣੀ ਬੈਕ ਮਾਰ ਕੇ ਆਰਫਕੇ ਤੇ ਹੋਰ ਪਿੰਡਾਂ ਨੂੰ ਜਿਹੜਾ ਹੈਗਾ ਉਹ ਬਿਨਾਂ ਬੰਨ੍ਹ ਟੁੱਟੇ ਤੋਂ ਹੀ, ਧੁੱਸੀ ਬੰਨ੍ਹ ਬਿਨਾਂ ਬੰਨ੍ਹ ਟੁੱਟੇ ਤੋਂ ਹੀ ਪ੍ਰਭਾਵਿਤ ਕਰ ਸਕਦਾ। ਤਾਂ ਇਹ ਜਿਹੜੀ ਫਾਈਲ ਆ, ਜਿਹੜੀ ਉਸ ਜਗ੍ਹਾ ਦੇ ਉੱਤੇ ਜਿੱਥੇ ਕਿ ਸੇਮ ਨਾਲਾ ਜਦੋਂ ਦਰਿਆ 'ਚ ਪੈਂਦਾ ਹੈ ਤਾਂ ਉਸ ਜਗ੍ਹਾ ਦੇ ਉੱਤੇ ਇੱਕ ਦਰ ਬਣਾਉਣ ਦੀ ਗੱਲ ਹੋ ਰਹੀ ਸੀ। ਤਾਂ 2013 ਦੇ ਵਿੱਚ ਉਹ ਫਾਈਲ 18 ਸਾਲ ਪਹਿਲਾਂ ਸਰਦਾਰ ਜਨਮੇਜਾ ਸਿੰਘ ਸੇਖੋਂ ਹੋਣਾਂ ਦੇ ਦਸਤਖਤਾਂ ਦੇ ਹੇਠ, ਇਸ ਵਿਭਾਗ ਦੇ ਦਸਤਖਤਾਂ ਦੇ ਹੇਠ ਚੰਡੀਗੜ੍ਹ ਦੇ ਜਿਹੜਾ ਹੈਗਾ ਡਿਜ਼ਾਈਨਰ ਵਿਭਾਗ ਦੇ ਵਿੱਚ ਪਈ ਸੀਗੀ, ਯਾਨੀ 2013 ਚ 18 ਸਾਲ ਪਹਿਲਾਂ। ਕਿੰਨੇ ਕੁ ਸਿਆਣੇ, ਕਿੰਨੇ ਕੁ ਸੰਜੀਦਾ ਸਾਡੇ ਅਫਸਰ ਨੇ, ਸਾਡੇ ਲੀਡਰ ਨੇ। ਆ ਦੇਖੋ, ਅਗਲੀ ਖਬਰ ਦੇਖੋ, ਆਹ ਚੱਕੋ, ਦਰਜਨਾਂ ਪਿੰਡਾਂ ਦੇ ਲੋਕਾਂ ਕੀਤਾ ਧੁੱਸੀ ਬੰਨ੍ਹ ਦਾ ਦੌਰਾ, ਦਰ ਬਣਾਉਣ ਲਈ ਫਾਈਲ 18 ਸਾਲਾਂ ਤੋਂ ਪਈ ਹੈ ਚੀਫ ਡਿਜ਼ਾਈਨ ਚੰਡੀਗੜ੍ਹ ਦੇ ਦਫ਼ਤਰ 'ਚ। ਤਾਂ ਤੁਸੀਂ ਦੇਖੋ, ਇਹ 21 ਅਗਸਤ 2013 ਦੀ ਖਬਰ ਹੈ। ਤਾਂ ਉਹ ਜਿਹੜੀ ਫਾਈਲ ਆ, ਉਹ ਅੱਜ ਵੀ ਕਿਤੇ ਨਾ ਕਿਤੇ ਇਹਨਾਂ ਦੇ ਕਿਸੇ ਡਸਟਬਿਨ 'ਚ ਪਈ ਹੋਣੀ ਹੈ, ਕਿਉਂਕਿ ਸਾਡੇ ਨੇਤਾ ਬਹੁਤ ਸਿਆਣੇ ਆ, ਸਾਡੇ ਉਦੋਂ ਵੀ ਬਹੁਤ ਸਿਆਣੇ ਸੀ। 2013 ਤੋਂ ਬਾਅਦ ਜਿੰਨੇ ਐਮਐਲਏ, ਜਿੰਨੇ ਐਮਪੀ ਆਏ, ਸਾਰੇ ਹੀ ਬਹੁਤ ਸਿਆਣੇ ਆ। ਸਿਰਫ ਬੇਵਕੂਫ ਨੇ ਤੇ ਆਹ ਲੋਕ ਜਿਹੜੇ ਸਾਹਮਣੇ ਉਦੋਂ ਫੋਟੋਆਂ 'ਚ ਖੜੇ ਸੀ ਤੇ ਹੁਣ ਉਹ ਸੁਲਤਾਨ ਵਾਲਾ, ਨਿਜ਼ਾਮ ਵਾਲਾ, ਬਸਤੀ ਰਾਮ ਲਾਲ ਬੰਨਾਂ ਤੇ ਮਿੱਟੀ ਪਾ ਰਹੇ ਨੇ। ਬੇਵਕੂਫ ਤਾਂ ਸਾਡੇ ਲੋਕ ਨੇ ਜਿਹੜੇ ਹਰ ਵਾਰ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਆ ਤੇ ਹਰ ਵਾਰ ਭੋਲੇ ਭਾਲੇ ਲੋਕਾਂ ਦੇ ਨਾਲ ਹੁੰਦਾ ਧੋਖਾ। ਤਾਂ ਹੁਣ ਦੇਖੋ, ਕਰੋੜਾਂ ਰੁਪਈਆ ਲੱਗ ਰਿਹਾ, ਫਿਰੋਜ਼ਪੁਰ ਤੋਂ ਲੈ ਕੇ ਤੇ ਗੱਟੇ ਬਾਦਸ਼ਾਹ ਤੱਕ ਕਰੋੜਾਂ ਰੁਪਈਆ ਲੱਗ ਰਿਹਾ ਹੈ, ਮਿੱਟੀ ਪਾਈ ਜਾ ਰਹੀ ਆ, ਲੋਕ ਆਪਦੇ ਕੋਲੋਂ ਪੈਸਾ ਲਾ ਰਹੇ, ਉਹ ਸੇਵਾ ਦਾ ਪੈਸਾ, ਕਿਤੇ ਨਾ ਕਿਤੇ ਉਹ ਪੈਸਾ ਖਰਚ ਤਾਂ ਹੋ ਰਿਹਾ ਨਾ, ਕਿਤੇ ਨਾ ਕਿਤੇ ਉਹ ਪੈਸਾ ਕਿਤੋਂ ਤਾਂ ਆਇਆ, ਉਹ ਪੈਸਾ ਸਰਕਾਰਾਂ ਨੇ ਲਾਉਣਾ ਸੀ, ਪਰ ਨਹੀਂ, ਇਹ ਸੁੱਤੇ ਰਹਿੰਦੇ ਨੇ, ਇਹਨਾਂ ਨੂੰ ਕੋਈ ਲੋੜ ਨਹੀਂ, ਕਿਉਂਕਿ ਸਾਡੇ ਲੋਕ ਜਿਹੜੇ ਆ ਉਹ ਜਾਗ ਪੈਂਦੇ ਨੇ ਜਦੋਂ ਵੋਟਾਂ ਲੰਘ ਜਾਂਦੀਆਂ, ਜਦੋਂ ਫਿਰ ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ, ਬੀਜੇਪੀ ਦਾ ਲੋਗੋ ਇਹਨਾਂ ਦੇ ਮੂੰਹ ਤੋਂ ਲਹਿ ਜਾਂਦਾ, ਉਦੋਂ ਫਿਰ ਇਹ ਬਣ ਜਾਂਦੇ ਨੇ ਆਮ ਇਨਸਾਨ, ਫਿਰ ਇਹ ਬਣ ਜਾਂਦੇ ਨੇ ਕਿਸਾਨ। ਹੁਣ ਬੜੇ ਬੀਬੇ ਸਿਆਣੇ ਬਣ ਕੇ ਬੰਨਾਂ ਦੇ ਉੱਤੇ ਬੈਠੇ ਸੇਵਾ ਕਰ ਰਹੇ ਆ। ਨਾ ਉੱਥੇ ਕਾਂਗਰਸ ਦੀ ਗੱਲ ਹੋ ਰਹੀ ਹੈ, ਨਾ ਅਕਾਲੀ ਦਲ ਦੀ ਗੱਲ ਹੋ ਰਹੀ ਹੈ, ਨਾ ਬੀਜੇਪੀ ਦੀ ਗੱਲ ਹੋ ਰਹੀ ਹੈ, ਨਾ ਉੱਥੇ ਆਮ ਆਦਮੀ ਪਾਰਟੀ ਦੀ ਗੱਲ ਹੋ ਰਹੀ। ਹਾਂ, ਸਰਕਾਰ ਮੌਜੂਦਾ ਆਮ ਆਦਮੀ ਪਾਰਟੀ ਦੀ ਹੈ, ਇਸ ਕਰਕੇ ਉਹਨਾਂ ਦੇ ਉੱਤੇ ਤੋਹਮਤਾਂ ਲਾਈਆਂ ਜਾ ਰਹੀਆਂ ਕਿ ਫੋਟੋ ਖਿਚਾ ਕੇ ਭੱਜ ਜਾਂਦੇ ਆ, ਕਿਉਂਕਿ ਮੌਜੂਦਾ ਸਰਕਾਰ ਨੇ ਕੰਮ ਕਰਨਾ ਹੁੰਦਾ। ਤੇ ਆਹ ਜਿਹੜੀਆਂ ਖਬਰਾਂ ਨੇ 18-18 ਸਾਲ ਪਹਿਲਾਂ ਪਈਆਂ, ਇਹ ਕਿਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ? 2013, 20 ਅਗਸਤ 2013 ਦੀ ਖਬਰ ਆ। ਉਦੋਂ ਕਿਹੜੇ ਹਾਲਾਤ ਚੰਗੇ ਸੀ ਧੁੱਸੀ ਬੰਨ੍ਹ ਦੇ, ਤਾਂ ਹੁਣ ਕਿਹੜੇ ਚੰਗੇ ਹੋ ਗਏ? ਯਾਨੀ ਉਦੋਂ ਤੋਂ ਲੈ ਕੇ ਹੁਣ ਤੱਕ ਸਾਰੇ, ਮੈਂ ਤਾਂ ਮਾੜੇ ਇਹਨਾਂ ਨੂੰ ਕਹਿਣਾ ਹੀ ਨਹੀਂ, ਸਾਰੇ ਐਮਐਲਏ, ਸਾਰੇ ਮੰਤਰੀ, ਸਾਰੇ ਸਾਡੇ ਐਮਪੀ ਸਾਹਿਬਾਨ, ਸਾਡੇ ਡੀਸੀ ਸਾਹਿਬਾਨ, ਸਾਡੇ ਕਮਿਸ਼ਨਰ, ਸਾਰੇ ਬਹੁਤ ਸਿਆਣੇ ਆਏ ਆ।
ਬੇਵਕੂਫ ਆ ਲੋਕ ਨੇ ਜਿਹੜੇ ਬੰਨਾਂ ਤੇ ਵੱਸਦੇ ਆ। ਉਹ ਬੇਵਕੂਫੋ, ਇੱਥੋਂ ਜ਼ਮੀਨ ਵੇਚ ਕੇ ਨਿਕਲ ਜਾਓ, ਨਹੀਂ ਤਾਂ ਤੁਸੀਂ ਇਹੋ ਜਿਹੇ ਇਹੋ ਜਿਹੇ ਰਹਿਣਾ, ਕਿਉਂਕਿ ਤੁਸੀਂ ਆ ਪਾਣੀ ਲਹਿਣ ਦੀ ਦੇਰ ਆ, ਤੁਸੀਂ ਫਿਰ ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ ਦੇ ਝੰਡੇ ਫੜ ਕੇ ਤੇ ਜੈਕਾਰੇ ਲਾਉਣੇ ਆ, ਫਲਾਣਾ ਜਿੰਦਾਬਾਦ, ਢਮਕਾਣਾ ਜਿੰਦਾਬਾਦ, ਤੇ ਆਨੇ ਕੱਢਣੇ ਆਪਦੇ ਹੀ ਉਸ ਗਵਾਂਢੀ ਨੂੰ, ਜਿਹੜਾ ਗਵਾਂਢੀ ਇਸੇ ਬੰਨ੍ਹ ਤੇ ਬਹਿ ਕੇ ਤੁਹਾਡੇ ਨਾਲ ਤੁਹਾਡੇ ਖੇਤ ਦੇ ਸਾਹਮਣੇ ਮਿੱਟੀ ਪਾ ਰਿਹਾ ਸੀ, ਆਪਦੇ ਖੇਤਾਂ ਚੋਂ ਟਰਾਲੀਆਂ ਲਿਆ ਕੇ। ਫਿਰ ਤੁਸੀਂ ਆਨੇ ਕੱਢਣੇ ਉਹਨਾਂ ਲੋਕਾਂ ਨੂੰ ਹੀ ਜਿਹੜੇ ਲੋਕ ਅੱਜ ਤੁਹਾਡੀ ਸੇਵਾ ਕਰ ਰਹੇ ਆ। ਤਾਂ ਛੱਡੋ ਇਹਨਾਂ ਨੂੰ, ਛੱਡੋ, ਭਾਈਚਾਰਕ ਸਾਂਝ ਵਧਾਓ ਆਪਦੀ। ਆਹ ਜਿਹੜੀ ਸਾਂਝ ਹੁਣ ਜੁੜੀ ਹੋਈ ਨਾ, ਆਹ ਹਬੀਬ ਕੇ, ਅਲੀ ਕੇ ਪਿੰਡ ਦੇ ਉੱਤੇ ਜਿਹੜੀ ਸਾਂਝ ਜੁੜੀ ਹੈ ਨਾ, ਆਹ ਬਸਤੀ ਰਾਮ ਲਾਲ ਸੁਲਤਾਨ ਵਾਲੇ ਦੇ ਉੱਤੇ ਜਿਹੜੀ ਸਾਂਝ ਜੁੜੀ ਹੈ, ਆਹ ਜਿਹੜਾ ਜਖਰਾਵਾਂ ਪਿੰਡ ਆ ਜਾਂ ਜਿਹੜਾ ਪੱਲੇ ਦੇ ਉੱਤੇ ਜਿਹੜਾ ਹੁਣ ਮੁਸੀਬਤ ਆਈ ਹੈ, ਉੱਥੋਂ ਸੀਰਾਂ ਪੈ ਰਹੀਆਂ, ਉਸ ਤੋਂ ਬਾਅਦ ਜਿਹੜੀ ਸਾਂਝ ਜੁੜੀ ਹੋਈ ਆ ਇਸ ਟਾਈਮ ਗੱਟਾ ਬਾਦਸ਼ਾਹ ਪਿੰਡ ਦੇ ਉੱਤੇ, ਇਹ ਸਾਂਝ ਬਰਕਰਾਰ ਰੱਖੋ। ਇਹਨਾਂ ਲੀਡਰਾਂ ਸਾਨੂੰ ਕੁਝ ਨਹੀਂ ਦੇਣਾ। ਪਿੰਡਾਂ 'ਚ ਉਹ ਭਾਈਚਾਰਾ ਬਣਾਓ ਜਿਹੜਾ ਅੱਜ ਤੋਂ ਕੋਈ 50 ਸਾਲ ਪਹਿਲਾਂ ਹੁੰਦਾ ਸੀ, ਫੇਰ ਅਸੀਂ ਸਹੀ ਇਨਸਾਨ ਆ। ਨਹੀਂ ਤਾਂ ਜਦੋਂ ਆ ਪਾਣੀ ਲਹਿ ਗਿਆ, ਉਸ ਤੋਂ ਬਾਅਦ ਤੁਸੀਂ ਸਾਰਿਆਂ ਅਕਾਲੀ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਸਭ ਕੁਝ ਬਣ ਜਾਣਾ। ਤਾਂ ਇਹਨਾਂ ਲੀਡਰਾਂ ਦੇ, ਨੇਤਾਵਾਂ ਦੀਆਂ ਗੱਡੀਆਂ ਦੇ ਪਿੱਛੇ ਤੁਸੀਂ ਇਹਨਾਂ ਦੇ ਝੰਡੇ ਚੱਕ ਕੇ ਲਮਕਦੇ ਫਿਰਨਾ। ਹੁਣ ਤੁਸੀਂ ਬੜੀ ਭਾਈਚਾਰਕ ਸਾਂਝ ਬਣਾਈ ਹੈ, ਇਹ ਬਣਾਈ ਸੀ ਅਸੀਂ, ਦਿੱਲੀ ਵੀ ਬਣਾਈ ਸੀ, ਉਸ ਤੋਂ ਬਾਅਦ ਟੁੱਟ ਗਈ ਤੇ ਟੁੱਟ ਲੱਗਦੀ ਇਹ ਵੀ ਜਾਣੀ ਹੈ।